ਸੋਚੋ ਕਿ ਤੁਹਾਡੀ ਆਟੋ ਚਲਦੀ ਚਲਦੀ ਹਵਾ ਵਿੱਚ ਉੱਡਣ ਲੱਗ ਜਾਵੇ। ਅਜੀਬ ਲੱਗਦਾ ਨਾ? ਜਾਂ ਫਿਰ ਤੁਸੀਂ ਇਹ ਸੋਚੋਗੇ ਕਿ ਕਿਸੇ ਮੂਵੀ ਦੇ ਸੀਨ ਦੀ ਗੱਲ ਕਰ ਰਿਹਾ, ਪਰ ਨਹੀਂ, ਇਹ ਕੋਈ ਸਾਇੰਟੀਫਿਕ ਮੂਵੀ ਦਾ ਸੀਨ ਨਹੀਂ ਹੈਗਾ, ਇਹ ਬਿਲਕੁਲ ਸੱਚ ਹੈ। ਹਾਂਜੀ, ਇੰਡੀਆ ਦੇ ਵਿੱਚ ਬਣ ਚੁੱਕੀ ਹੈ ਪਹਿਲੀ ਫਲਾਈਂਗ ਆਟੋ ਟੈਕਸੀ। IIT Madras ਦੇ ਸਾਇੰਟਿਸਟ ਇਸ 'ਤੇ ਕਾਫੀ ਕੰਮ ਕਰ ਚੁੱਕੇ ਨੇ। ਇਸ ਦੇ ਕੁਝ ਪ੍ਰੋਟੋਟਾਈਪਸ ਦੇ ਟੈਸਟ ਵੀ ਹੋ ਚੁੱਕੇ ਨੇ। ਕਿਹਾ ਜਾ ਰਿਹਾ ਕਿ ਇਹ 2026 ਦੇ ਵਿੱਚ ਜਾਂ ਇਸ ਤੋਂ ਥੋੜ੍ਹਾ ਜਿਹਾ ਅੱਗੇ 27 ਤੱਕ ਇਹ ਇੰਡੀਆ ਦੇ ਕਈ ਹਿੱਸਿਆਂ ਦੇ ਵਿੱਚ ਲਾਂਚ ਕੀਤੀ ਜਾ ਸਕਦੀ ਹੈ ਜੀ। ਇਹ ਇਨੋਵੇਸ਼ਨ ਦੀ ਕਹਾਣੀ ਸ਼ੁਰੂ ਹੁੰਦੀ ਹੈ 2019 ਦੇ ਵਿੱਚ, ਜਦੋਂ IIT Madras ਦੇ ਇੱਕ ਸਾਇੰਟਿਸਟ ਸੱਤਿਆ ਚੱਕਰਵਰਤੀ ਅਤੇ ਉੱਥੋਂ ਦੇ ਕਈ ਪੁਰਾਣੇ ਸਟੂਡੈਂਟ ਪ੍ਰੰਜਲ ਮਹਿਤਾ, ਜਿਨ੍ਹਾਂ ਨੇ ਮਿਲ ਕੇ ਸ਼ੁਰੂ ਕੀਤੀ ਦਾ ਈ ਪਲੇਨ ਕੰਪਨੀ। ਉਹਨਾਂ ਦਾ ਇਸ ਈ ਪਲੇਨ ਕੰਪਨੀ ਨੂੰ ਬਣਾਉਣ ਦੇ ਵਿੱਚ ਉਹਨਾਂ ਦਾ ਇਹ ਸਿੰਪਲ ਵਿਜ਼ਨ ਸੀ ਕਿ ਟੈਕਨੋਲੋਜੀ ਦਾ ਯੂਜ਼ ਕਰਕੇ ਕੋਈ ਨਵੀਂ ਇਨੋਵੇਸ਼ਨ ਕੀਤੀ ਜਾਵੇ, ਜਿਹਦੇ ਨਾਲ ਸ਼ਹਿਰਾਂ ਦਾ ਜਿਹੜਾ ਕੰਜਸਟਡ ਜਿਹੜਾ ਟ੍ਰੈਫਿਕ ਆ, ਉਸ ਨੂੰ ਘਟਾ ਕੇ ਏਅਰ ਟੈਕਸੀਜ਼ ਨੂੰ ਇੰਟਰੋਡਿਊਸ ਕੀਤਾ ਜਾਵੇ। ਅਸਲ ਵਿੱਚ ਇਹ ਹੈ ਕੀ? ਇਹ ਹੈਗਾ ਜੀ ਈਵੀਟੋਲ। ਈਵੀਟੋਲ ਹੁੰਦਾ ਗਾ ਜੀ ਇੱਕ ਇਲੈਕਟ੍ਰੀਕਲ ਵਰਟੀਕਲ ਟੇਕ ਆਫ ਤੇ ਲੈਂਡਿੰਗ ਏਅਰਕ੍ਰਾਫਟ। ਹਾਂਜੀ, ਇਹ ਇਹਦੀ ਫੁੱਲ ਫੁੱਲ ਫਾਰਮ ਆ ਗਈ। ਇਹਦਾ ਮਤਲਬ ਇਹ ਹੈ ਕਿ ਇਹ ਸਿੱਧਾ ਖੜ੍ਹਾ ਖੜ੍ਹਾ ਹੀ ਟੇਕ ਆਫ ਕਰ ਸਕਦਾ ਅਤੇ ਬਹੁਤ ਹੀ ਘੱਟ ਜਗ੍ਹਾ ਦੇ ਵਿੱਚ ਇਹ ਲੈਂਡ ਵੀ ਕਰ ਸਕਦਾ। ਮਤਲਬ ਇਸ ਨੂੰ ਸਪੈਸ਼ਲ ਕੋਈ ਹੈਲੀਪੈਡ ਦਾ ਜਾਂ ਕੋਈ ਲੈਂਡਿੰਗ ਰਨਵੇ ਦਾ ਕੋਈ ਇਹਨੂੰ ਜ਼ਰੂਰਤ ਨਹੀਂ ਹੈਗੀ। ਸਿੱਧਾ ਸਿੱਧਾ ਖੜ੍ਹਾ ਖੜ੍ਹਾ ਇਹ ਵਰਟੀਕਲੀ ਟੇਕ ਆਫ ਕਰ ਜਾਇਆ ਕਰੂਗਾ ਅਤੇ ਬਹੁਤ ਹੀ ਥੋੜ੍ਹੀ ਜਗ੍ਹਾ ਦੇ ਵਿੱਚ ਹੀ ਇਹ ਲੈਂਡ ਕਰ ਜਾਇਆ ਕਰੂਗਾ। ਇਸ ਦਾ ਇਹ ਪ੍ਰੋਪਰ ਮੀਨਿੰਗ ਸੀਗਾ ਜੀ। 2019 ਦੇ ਵਿੱਚ ਸ਼ੁਰੂ ਹੋਈ ਇਹ ਕੰਪਨੀ 2023 ਦੇ ਵਿੱਚ ਇੱਕ ਬਹੁਤ ਹੀ ਵੱਡੀ ਇਹਨੇ ਉਪਲਬਧੀ ਹਾਸਲ ਕੀਤੀ, ਜੋ ਕਿ ਸੀ DGCA, ਜੋ ਕਿ Director General of Civil Aviation ਹੁੰਦਾ ਗਾ, ਜੋ ਕਿ ਸਾਰੇ ਜੋ ਏਅਰਕ੍ਰਾਫਟਸ ਦੇ ਜਿਹੜੇ ਗਾਈਡਲਾਈਨਸ ਨੂੰ ਜਾਰੀ ਕਰਦਾ, ਉਹ ਡਿਪਾਰਟਮੈਂਟ ਤੋਂ ਇਹਨਾਂ ਨੇ DOA ਲੈ ਲਿਆ ਸੀ, DOA certificate ਲੈ ਲਿਆ ਸੀ, ਜਿਹਨੂੰ ਕਹਿੰਦੇ ਆ ਡਿਜ਼ਾਈਨ ਆਰਗੇਨਾਈਜੇਸ਼ਨ ਅਪਰੂਵਲ। ਹਾਂਜੀ, ਇਹਦਾ ਮਤਲਬ ਇਹ ਹੁੰਦਾ ਕਿ ਉਹ ਪਹਿਲੀ ਕੰਪਨੀ ਬਣ ਚੁੱਕੀ ਹੈ ਜਿਹੜੀ ਕਿ ਆਪਣੇ ਇਸ ਡਿਜ਼ਾਈਨ ਦੇ ਵਿੱਚ ਕੋਈ ਵੀ ਚੀਜ਼ ਐਡ ਔਨ ਕਰਨੀ ਹੋਵੇ ਜਾਂ ਮੋਡੀਫਿਕੇਸ਼ਨ ਕਰਨੀ ਹੋਵੇ, ਉਹ ਆਪਣੇ ਆਪ ਕਰ ਸਕਦੀ ਸੀ। ਇਸ ਅਪਰੂਵਲ ਉਹਨਾਂ ਨੇ DGCA ਤੋਂ ਲੈ ਲਈ ਸੀ। 2024 ਦੇ ਵਿੱਚ ਆਨੰਦ ਮਹਿੰਦਰਾ, ਜੋ ਕਿ ਮਹਿੰਦਰਾ ਗਰੁੱਪ ਦੇ ਚੇਅਰਪਰਸਨ ਨੇ, ਉਹਨਾਂ ਨੇ ਇਹਨਾਂ ਦਾ ਪ੍ਰੋਡਕਟ ਜੋ ਕਿ ਸੀਗਾ ਈ ਪਲੇਨ E200, ਉਸ ਨੂੰ ਰਿਵੀਲ ਕੀਤਾ ਅਤੇ ਉਹਨਾਂ ਨੇ ਅਨਾਊਂਸ ਕੀਤਾ ਕਿ 2025 ਤੱਕ ਇਹਨਾਂ ਦਾ ਇਹ ਇਹਦਾ ਪ੍ਰੋਟੋ ਇਸ ਪ੍ਰੋਟੋਟਾਈਪ ਦੀ ਟੈਸਟਿੰਗ ਹੋ ਕੇ 2026 ਜਾਂ 2027 ਤੱਕ ਇਸ ਨੂੰ ਲਾਂਚ ਕੀਤਾ ਜਾਵੇਗਾ। ਅਤੇ ਇੱਕ ਹੋਰ ਇੰਟਰਸਟਿੰਗ ਗੱਲ, 2025 ਦੇ ਸਟਾਰਟਿੰਗ ਦੇ ਵਿੱਚ, ਜਨਵਰੀ ਫਰਵਰੀ ਦੇ ਵਿੱਚ DGCA ਵੱਲੋਂ ਇਹਨਾਂ ਨੂੰ ਇੱਕ ਹੋਰ ਅਪਰੂਵਲ ਮਿਲ ਗਈ ਸੀ, ਜੋ ਕਿ ਸੀਗੀ ਕਿ ਇਹ ਕਮਰਸ਼ੀਅਲ ਪਲੇਨ ਦੀ ਟੈਸਟਿੰਗ ਅਤੇ ਉਸ ਨੂੰ ਲਾਂਚ ਵੀ ਕਰ ਸਕਦੇ ਨੇਗੇ। ਇਹ ਇੱਕ ਬਹੁਤ ਹੀ ਵੱਡੀ ਅਚੀਵਮੈਂਟ ਸੀ ਇਸ ਕੰਪਨੀ ਦੇ ਲਈ। ਇਹ ਜਿਹੜਾ E200 plain ਆ ਜੀ, ਇਹ ਇੱਕ ਕੂਲ ਗੈਜਟ ਹੀ ਨਹੀਂ ਹੈਗਾ, ਇਹ ਇੱਕ ਫਿਊਚਰ ਦੀ ਆਉਣ ਵਾਲੀ ਜਿਹੜੀ ਟਰਾਂਸਪੋਰਟੇਸ਼ਨ ਆ, ਉਸ ਨੂੰ ਬਦਲਣ ਲਈ ਇੱਕ ਕਹਿ ਲਓ ਬਹੁਤ ਹੀ ਵਧੀਆ ਕਦਮ ਚੁੱਕਿਆ ਗਿਆ ਇਹ ਇਸ IIT Madras ਦੇ ਸਾਇੰਟਿਸਟ ਵੱਲੋਂ, ਤੇ ਇਹ ਪੂਰੀ ਨੁਹਾਰ ਬਦਲ ਕੇ ਰੱਖ ਦੂਗਾ ਫਿਊਚਰ ਦੀ ਟਰਾਂਸਪੋਰਟੇਸ਼ਨ। ਤੇ ਹੁਣ ਇਸ ਵਿੱਚ ਕੀ ਕੀ ਫੀਚਰ ਨੇ ਤੇ ਕੀ ਇਸ ਦੀ ਖਾਸ ਗੱਲ ਹੈ ਜੋ ਇਸ ਨੂੰ ਖਾਸ ਬਣਾਉਂਦਾ, ਉਸ ਵਿੱਚ ਇਹ ਆ ਕਿ ਜੀ ਇਹ 200 ਕਿਲੋਮੀਟਰ ਪਰ ਆਵਰ ਦੀ ਸਪੀਡ ਇਸ ਦੀ ਟੌਪ ਸਪੀਡ ਹੈਗੀ, ਤੇ ਇਹ 200 ਕਿਲੋਮੀਟਰ ਤੱਕ ਇੱਕ ਚਾਰਜ ਦੇ ਵਿੱਚ 200 ਕਿਲੋਮੀਟਰ ਤੱਕ ਹੀ ਜਾ ਸਕਦਾ। ਮਤਲਬ ਛੋਟੇ ਛੋਟੇ ਸਿਟੀਜ਼ ਨੂੰ ਲਈ ਤਾਂ ਇਹ ਬਹੁਤ ਹੀ ਵਧੀਆ ਪਰਫੈਕਟ ਹੈਗਾ। ਇਹ ਇੱਕ ਵਾਰੀ ਚਾਰਜ ਕਰੋ ਤੇ 200 ਕਿਲੋਮੀਟਰ ਤੱਕ ਆਰਾਮ ਨਾਲ ਸਫ਼ਰ ਕਰ ਸਕਦੇ ਹੋ ਇਸ ਵਿੱਚ। ਤੇ ਇਸ ਦੇ ਵਿੱਚ ਸਿਕਿਉਰਿਟੀ ਦਾ ਵੀ ਪੂਰਾ ਧਿਆਨ ਰੱਖਿਆ ਗਿਆ। ਇਸ ਵਿੱਚ ਕਈ ਤਰ੍ਹਾਂ ਤਰੀਕੇ ਦੇ ਸਿਕਿਉਰਿਟੀ ਸਿਸਟਮ ਵੀ ਰੱਖੇ ਹੋਏ ਤੇ ਐਮਰਜੈਂਸੀ ਪੈਰਾਸ਼ੂਟ ਵੀ ਇਸ ਵਿੱਚ ਲੱਗੇ ਹੋਏ ਨੇ। ਤੇ ਇਹ ਬਿਲਕੁਲ ਹੀ ਇਕੋ ਫਰੈਂਡਲੀ ਆ, ਕਿਉਂਕਿ ਇਹ ਪੂਰੀ ਤਰ੍ਹਾਂ ਇਲੈਕਟ੍ਰਿਕ ਆ। ਤੇ ਇਸ ਤੋਂ ਬਾਅਦ ਇਸ ਦੇ ਜੇ ਆਪਾਂ ਸਾਈਜ਼ ਦੀ ਗੱਲ ਕਰੀਏ ਤਾਂ ਬਹੁਤ ਹੀ ਕੰਪੈਕਟ ਸਾਈਜ਼ ਆ ਇਹ, ਨਾ ਹੀ ਬਹੁਤ ਵੱਡਾ ਤੇ ਨਾ ਹੀ ਬਹੁਤ ਛੋਟਾ, ਮਤਲਬ ਇੱਕ 200 ਪੈਸੇਂਜਰਸ ਨੂੰ ਲੈ ਕੇ ਜਾਣ ਵਾਲਾ ਬਹੁਤ ਹੀ ਇੱਕ ਕੰਪੈਕਟ ਸਾਈਜ਼ ਇਹ ਪਲੇਨ ਹੈਗਾ। ਇਹ ਆਰਾਮ ਨਾਲ ਆਪਣੀ ਪਾਰਕਿੰਗਸ ਦੇ ਉੱਤੇ ਜਾਂ ਕਿਤੇ ਵੀ ਆਫਿਸ 'ਤੇ ਜਾਂ ਕਿਸੇ ਵੀ ਹੋਰ ਛੱਤ ਦੇ ਉੱਤੇ ਆਰਾਮ ਨਾਲ ਲੈਂਡ ਕਰ ਸਕਦਾ। ਤੇ ਸੋਚ ਕੇ ਦੇਖੋ ਕਿ ਆਪਾਂ ਜਿਵੇਂ ਦਿੱਲੀ ਤੋਂ ਆਪਾਂ ਜਾਣਾ ਹੋਵੇ ਗੁੜਗਾਉਂ, ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਆਪਾਂ ਇਸ ਉੱਤੇ ਜਾ ਸਕਦੇ ਹੈਗੇ, ਜਿਹੜਾ ਕਿ ਘੰਟਿਆਂ ਦਾ ਸਫ਼ਰ ਆਪਾਂ ਬਿਲਕੁਲ ਹੀ ਮਿੰਟਾਂ ਦੇ ਵਿੱਚ ਕਰ ਸਕਦੇ ਹੈਗੇ। ਜੇਕਰ ਇੰਡੀਆ ਇਹ ਪ੍ਰੋਜੈਕਟ ਬਣਾਉਣ ਵਿੱਚ ਸਕਸੈਸਫੁਲ ਹੁੰਦਾ ਤਾਂ ਇੰਡੀਆ ਮਿਡਲ ਈਸਟ ਕੰਟਰੀਜ਼ ਤੋਂ, ਏਸ਼ੀਆ ਦੇ ਡਿਵੈਲਪਡ ਕੰਟਰੀਜ਼ ਤੋਂ ਤੇ ਹੋਰ ਯੂਰਪ ਤੇ ਅਮਰੀਕਾ ਵਰਗੇ ਡਿਵੈਲਪ ਕੰਟਰੀਜ਼ ਤੋਂ ਪਹਿਲਾਂ ਇੱਕ ਫਲਾਈਂਗ ਟੈਕਸੀ ਆਪਣੇ ਇੰਡੀਆ ਦੇ ਵਿੱਚ ਸ਼ੁਰੂਆਤ ਕਰਨ ਵਾਲਾ ਪਹਿਲਾ ਦੇਸ਼ ਬਣ ਸਕਦਾ। ਤੇ ਇਹ ਪ੍ਰੋਜੈਕਟ, ਇਹ ਸਿਰਫ ਇੱਕ ਪ੍ਰੋਜੈਕਟ ਹੀ ਨਹੀਂ, ਇਹ ਇੱਕ ਪ੍ਰੂਫ ਹੋਵੇਗਾ ਕਿ ਇੰਡੀਆ ਇਨੋਵੇਸ਼ਨ ਵਿੱਚ ਕਿੰਨਾ ਅੱਗੇ ਜਾ ਸਕਦਾ। ਜੀ ਉਮੀਦ ਕਰਦੇ ਹਾਂ ਕਿ ਇਹ ਪ੍ਰੋਜੈਕਟ ਜਲਦ ਤੋਂ ਜਲਦ ਸਕਸੈਸਫੁਲ ਹੋਵੇ ਤੇ ਜਲਦ ਤੋਂ ਜਲਦ ਲਾਂਚ ਹੋਵੇ, ਤਾਂ ਕਿ ਇੰਡੀਆ ਦੇ ਲੋਕ ਵੱਧ ਤੋਂ ਵੱਧ ਇਸ ਫਲਾਈਂਗ ਟੈਕਸੀ ਨੂੰ ਯੂਜ਼ ਕਰ ਸਕਣ। ਹਾਂਜੀ ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੇਣਾ ਤੇ ਵੱਧ ਤੋਂ ਵੱਧ ਲੋਕਾਂ ਤੱਕ ਇਸ ਨੂੰ ਸ਼ੇਅਰ ਕਰਨਾ, ਤਾਂ ਕਿ ਆਪਣੇ ਇੰਡੀਆ ਦੀ ਇਸ ਟੈਕਨੋਲੋਜੀ ਬਾਰੇ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗੇ। ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਤੁਹਾਨੂੰ ਇਸ ਤਰੀਕੇ ਨਾਲ ਇਨਫੋਰਮੇਟਿਵ ਵੀਡੀਓ ਜ਼ਰੂਰ ਮਿਲਦੀ ਰਹੇ। ਧੰਨਵਾਦ ਜੀ।